ਆੰਦਰ ਕਰਮ ਸਿੰਘ ਜੀ ਪਿੰਡ ਦੇ ਪੰਡਾ ਨੌਪਰਾਏ ਨਾਲਾ ਹੋਇਆ ਜੀ ਉਹ ਨਾਲਾ ਦੇ ਖੇਤਾਂ 'ਚ ਅੱਗ ਲੱਗੀ ਆ ਜੀ ਇਹ ਖੇਤਾਂ 'ਚ ਲੱਗੀ ਲੱਗੀ ਅੱਗ ਫੈਲ ਗਈ ਫੈਲ ਕੇ ਮੇਰੇ ਪਸ਼ਾਂ 'ਚ ਵੱਢ ਗਈ ਜੀ ਉਸ ਤੋਂ ਬਾਅਦ ਫਿਰ ਮੇਰੇ ਪਸ਼ਾਂ ਨੂੰ ਕਾਸੀ ਅੱਗ ਲੱਗੀ ਤੇ ਦੋ ਪਸ਼ੂ ਮਰੇ ਗਏ ਤੇ ਬਾਕੀ ਸਾਰੇ ਮਤਲਬ ਸਹਮੇਸ ਉਸੇ ਰਹਿ ਗਏ ਤੇ ਮੈਂ ਸਰਕਾਰ ਕੋਲੋਂ ਮੰਗ ਕਰਦਾ ਵੀ ਮੇਰੇ ਪਸ਼ਾਂ ਦਾ ਨੂੰ ਜੀ ਮਾਜ ਦਿੱਤਾ ਜਾਵੇ ਕਿਡੇ ਕਿਡੇ ਜਾਣਦੇ ਮੈਨੂੰ ਜਾਨੀ ਗਾਮਰਗੀ ਇੱਕ ਮੇਰਾ ਛੇਲਾ ਮੜ ਗਿਆ ਯਾ ਸੁਮਾਈ ਯਾ ਸੁਮਾਈ ਕਿ ਜ਼ਖਮੀ ਕਿੰਨੇ ਕੋ ਜ਼ਖਮੀ ਕਿੰਨੇ ਨੇ ਜ਼ਖਮੀ ਸੱਤ ਜ਼ਖਮੀ ਨੇ ਹੂੰ ਦੱਸਾ ਦੋ ਨੰਬਰ ਕੀ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ ਕਾਰਨ ਦਾ ਕੋਈ ਬਤਨ ਕੀ ਮੰਨਦਾ ਤੂੰ ਮੰਗਦਾ ਇਹੀ ਕਰਦੇ ਆਂ ਜੇ ਹੁਣ ਕਿਸੇ ਨੇ ਅੱਗ ਲਾਈਆ ਤਾਂ ਉਹਦੇ ਤੂੰ ਹੀ ਕਰ ਦੋਗੇ ਜੀ ਕੋਈ ਜੋ ਸੰਦਰ ਨੁਕਸਾਨ ਹੋਇਆ ਉਹ ਦਾ ਸਾਨੂੰ ਮਾਦੇ ਕੀ ਕੁਛ ਚੜਿਆ ਹੋਰ ਵੀ ਇਸ ਤੋਂ ਇਲਾਵਾ ਘਰ ਦਾ ਸਮੂਹ ਦਾ ਸਨਾਨ ਤੋਂ ਸਾਡਾ ਜੀ ਮਕਾਨ ਪਾਉਰੇ ਤੇ ਸੀ ਉਹ ਸਮਾਨ ਰੱਖਿਆ ਹੋਇਆ ਤਾਂ ਕੋਈ ਕੀ ਜੜਗੀ ਲਮਾਰੀ ਜੜਗੀ ਉਹ ਕਪੜੇ-ਕਪੜੇ ਸਾਰੇ ਜੜਗੀ ਉਹ ਟੁੱੜੀ ਜੜਗੀ ਆ ਸਾਡੇ ਪਰ ਨੈਪਰ ਦੇ ਵਿੱਚ ਜੀ ਸਾਡੇ ਇੱਕ ਮਜ਼ਦੂਰ ਪਰਿਵਾਰ ਜਰ ਕਰਮ ਸਿੰਘ ਜੀ ਉਹਨਾਂ ਦੇ ਡੰਗਰਾਂ ਵਾਲੇ ਤਵੇਲੇ ਦੇ ਵਿੱਚ ਨਾਲ ਲੱਗਦੇ ਖੇਤਾਂ ਦੇ ਵਿੱਚੋਂ ਦੋ ਆ ਕਿਸੇ ਖਰਚਾਂ ਤਾਂ ਉਹ ਅੱਗੇ ਨਾਲ ਦੇ ਡੰਗਰ ਨਾਲੇ ਖਰਚ ਵੜ ਗਈ ਅਤੇ ਅੱਗ ਇੰਨੀ ਭਿਆਨਕ ਸੀ ਕਿੰਨੀ ਵੱਧ ਚੁਪੀ ਸੀ ਕਿ ਉਹਦੇ ਵਿੱਚੋਂ ਦੋ ਦੋ ਚਾਰ ਡੰਗਰ ਜਿਹੜੇ ਖੋਲਣ ਦੇ ਵਿੱਚ ਅਸੀਂ ਸਫਲ ਰਹੇ ਜਿਹੜੇ ਕਿ ਬੁਰੀ ਤਰ੍ਹਾਂ ਝੁਲਸੇ ਗਏ ਔਰ ਇੱਕ ਦਾ ਸੋਣੇ ਵਾਲੀ ਉਹ ਮਰ ਚੁੱਕੀ ਹੱਥੀ ਮੋਗੋ ਤੇ ਇੱਕ ਛੇਲਾ ਉਹਦੀ ਵੀ ਉੱਥੇ ਮੌਤ ਹੋ ਚੁੱਕੀ ਹੈ ਤੁਸੀਂ ਦੇਖ ਕੇ ਆ ਜਾਓਗੇ ਬਾਕੀ ਪੱਕੀਆਂ ਜਿਹੜੀਆਂ ਉਹ ਪੂਰੀ ਉਹ ਵੀ ਛੁੱਟੀਆਂ ਗਈਆਂ ਤੇ ਕੀਮਤੀ ਮੱਝਾਂ ਜਿਹੜੀਆਂ ਤੁਸੀਂ ਦੇਖੀਆਂ ਨੇ ਪਰ ਮੱਝਾਂ ਦੇ ਬੱਚੇ ਕੱਟੀਆਂ ਨੇ ਜਿਹੜੀਆਂ ਫਲੀਆਂ ਆਈਆਂ ਸਨ ਔਰ ਚੰਗੇ ਬੁੱਲ ਦੇ ਡੰਗਰ ਸਨ ਇਹ ਜਿਨ੍ਹਾਂ ਤੋਂ ਗਰੀਬ ਲੋਕਾਂ ਨੂੰ ਬੜੀ ਆਸ ਹੁੰਦੀ ਆ ਜਿਹਦੇ ਨਾਲ ਉਹ ਆਪਣੇ ਪਰਿਵਾਰ ਦੇ ਨਾਂ ਪਰੰਤ ਵਿਆਹ ਕਰਦੇ ਆ ਅਤੇ ਕੋਈ ਆਪਣਾ ਮਕਾਨ ਬਣਾਉਂਦੇ ਆ ਕਿਉਂਕਿ ਸਾਡੇ ਕੋਲ ਜਰੀਆ ਗਰੀਬ ਲੋਕਾਂ ਕੋਲ ਹੋਰ ਹੁੰਦਾ ਨਹੀਂ ਹੈ ਮਜ਼ਦੂਰੀ ਨਾਲ ਤਾਂ ਆਪਣਾ ਘਰੇ ਚੱਲਦਾ ਇਹ ਸਾਡਾ ਜਿਹੜਾ ਹੋਰ ਕਾਰੋਬਾਰ ਆ ਉਹ ਸਾਰਾ ਕੁਝ ਸਾਡਾ ਡੰਗਰਾਂ ਤੋਂ ਡੇਰਫਰ ਕਰਦਾ। ਤੋਂ ਇਹ ਸ ਮਜ਼ਦੂਰ ਪਰਿਵਾਰ ਦੇ ਨਾਲ ਬੜਾ ਗਰੀਬ ਪਰਿਵਾਰ ਆ। ਇਹਨਾਂ ਦਾ ਪਰਾ ਮਕਾਨ ਬੁਆ ਰਿਆ ਸੀ ਨਾਲ ਉਹਨਾਂ ਦਾ ਜਿਹੜਾ ਘਰੇਲੂ ਸਮਾਨ ਸੀ ਉਹ ਵੀ ਇਸ ਤਵੇਲੇ ਦੇ ਨਾਲ ਪਿਆ ਸੀ ਜਿਵੇਂ ਪੇਟੀ ਆ, ਵੱਡਾ ਅਲਮਾਰੀ ਆ। ਉਹਦੇ ਵੀ ਸੜ ਚੁੱਕੀਆਂ ਨੇ, ਕੱਪੜੇ ਸੜ ਗਏ ਉਹਨਾਂ ਦੇ, ਤੂੜੀ ਸੜ ਗਏ ਉਹਨਾਂ ਦੀ। ਔਰ ਬੇਰਾ ਤਵੇਲੇ ਦੇ ਨਾਲ ਲੱਗਿਆ ਸਾਰਾ ਸਮਾਨ ਆ ਉਹ ਤੈਸ਼ ਨਸ਼ ਹੋ ਗਿਆ। ਅਸੀਂ ਜਿਹੜੇ ਡੰਗਰ ਜਖਮੀ ਹਾਲਤ ਦੇ ਵਿੱਚ ਪਏ ਨੇ ਉਹਨਾਂ ਦੀ ਹਾਲਤ ਬੜੀ ਤਰਸਜੋਊਗਾ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ ਡਾਕਟਰ ਨੇ ਟੀਮ ਮੇਰੇ ਕੋਲ ਪਹੁੰਚੀ ਔਰ ਉਹ ਕਹਿੰਦੇ ਸਨ ਵੀ ਸਾਨੂੰ ਦਵਾਈਆਂ ਦੀ ਸਰਕਾਰ ਮਹੀਆ ਕਰਾਵੇ ਜੋ ਸਾਡੇ ਕੋਲ ਹੈਗੀਆਂ ਸੀ ਦੇ ਦਾਂਗੇ ਕਿ ਤੁਸੀਂ ਸਰਕਾਰ ਨੂੰ ਲਿਖ ਕੇ ਦਿਓ ਔਰ ਅਸੀਂ ਪਰਿਵਾਰ ਵੱਲੋਂ ਅਤੇ ਕੰਡ ਵਾਸੀਆਂ ਵੱਲੋਂ ਇਹ ਸਰਕਾਰ ਸਰਕਾਰ ਤੋਂ ਮੰਗ ਕਰਦੇ ਆਂ ਕਿ ਪਰਿਵਾਰ ਦਾ ਜੋ ਤਕਰੀਬਨ 8 ਤੋਂ 10 ਲੱਖ ਰੁਪਏ ਦਾ ਲਗਭਗ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਵਾਇਆ। ਮੇਰਾ ਨਾਮ ਡਾਕਟਰ ਪ੍ਰਦੀਪ ਸਿੰਘ ਹੈ ਜੀ। ਮੈਂ ਬਤੌਰ ਵਟਨੀ ਅਫਸਰ ਸਿਵਲ ਹਸਪਤਾਲ ਬੋਰਾ ਵਿਖੇ ਤਨਖਾਹਾਂ। ਮੈਨੂੰ ਪੀ 11:30 ਵਜੇ ਫੋਨ ਆਇਆ ਕਿ ਕੁੰਡਨਾਥ ਪੁਰਾ ਜਿਹੜਾ ਕਿ ਮੇਰੀ ਅਧਿਕਾਰ ਖੇਤਰ ਦੇ ਅੰਦਰ ਆਉਂਦਾ ਹੈ ਉੱਥੇ ਅੱਗ ਲੱਗ ਗਈ ਹੈ ਤੇ ਕੁਝ ਪਸ਼ੂ ਜਿਹੜੇ ਆਉਂਦੀ ਅੱਗ ਦੀ ਲਪੇਟ ਵਿੱਚ ਆ ਗਏ ਨੇ। ਮੈਂ ਮੌਕੇ ਤੇ ਜਾ ਕੇ ਵੇਖਿਆ ਅੱਗ ਦੀ ਲਪੇਟ ਨੂੰ ਠਾਨ ਕਰਕੇ ਇੱਕ ਗੱਬਣ ਗਾਂ ਸੌਣ ਵਾਲੀ ਸੀ ਜਿਸ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੱਕਰੀ ਜਿਸ ਦੀ ਮੌਕੇ ਦੇ ਮੌਤ ਹੋ ਗਈ ਤੇ ਚਾਰ ਪਸ਼ੂ ਘੇਰੇ ਨੇ ਉਹ जख्मी ਹੋ ਗਏ ਜਿਨ੍ਹਾਂ ਵਿੱਚ ਤਿੰਨ ਮਰ ਜਾਂ ਤੇ ਇੱਕ ਗਾਂ ਸੀ ਅਤੇ ਤਿੰਨ ਬੱਕਰੀਆਂ ਜੋ ਕਿ जख्मी ਹੋ ਗਈਆਂ ਤੇ ਇਹ ਲੱਗਣ ਦਾ ਕਾਰਨ ਪਤਾ ਲੱਗਿਆ ਮੁਰਲੀ ਬਰਤਾਲ ਤੋਂ ਦਿਖਿਆ ਹਣ ਕੀ ਕਾਰਨ ਹੋਵੇ ਦੇਖੋ ਜਦੋਂ ਮੈਂ ਪਹੁੰਚਿਆ ਉਦੋਂ ਤੇ ਮੈਂ ਇਸ ਪਾਸੇ ਆਇਆ ਨਹੀਂ ਮੈਂ ਤਾਂ ਆਪਣੀ ਡਾਕਟਰ ਸਾਹਿਬ ਤਾਂ ਦੇ ਲਈ ਗੁਰਲੀ ਬਰਾ ਸਾਹਿਬ ਤੋਂ ਅਸੀਂ ਨੂੰ ਮੰਗਰਾਂ ਦੇ ਪਸ਼ੂਆਂ ਦੀ ਇਹਨਾਂ ਨੂੰ ਦੇਣ ਲੱਗ ਪਿਆ। ਬਾਕੀ ਅੱਗ ਲੱਗਣ ਦੇ ਕਾਰਨਾਂ ਬਾਰੇ ਮੰਨ ਕੋਈ ਜਾਣਤੀ ਨਹੀਂ ਹੈ। ਪਸ਼ੂਆਂ ਦੀ ਹੁਣ ਕੀ ਹਾਲਤ ਹੈ ਜਿਹੜੇ ਪਸ਼ੂ ਦੇਖੋ ਜਿਹੜੇ ਜੇ ਤੇ ਬੱਕਰੀਆਂ ਸੀ ਜਿਹੜੀਆਂ ਉਹਨਾਂ ਨੂੰ ਤਾਂ ਮਦਦ ਹੀ ਸਹਾਇਤਾ ਦਿੱਤੀ ਗਈ ਉਹ ਤਾਂ ਕਾਫੀ ਠੀਕ ਨੇ। ਮਤਲਬ ਆਊਟ ਆਫ ਡੇਂਜਰ ਨੇ। ਤੇ ਜਿਹੜੀਆਂ ਝੋਤੀ ਤੇ ਮੱਝ ਤੇ ਇੱਕ ਕੱਟੀ ਹੈ ਉਸ ਦੀ ਹਾਲਤ ਵੀ ਜਿਹੜੀ ਹੈ ਉਹ ਸਥਿਰ ਹੈ। ਬਸ ਜਿਹੜੀ ਇੱਕ ਗਾਂ ਹੈ ਉਹ ਗੱਬਣ ਹੈ ਉਸ ਦੀ ਹਾਲਤ ਥੋੜੀ ਚਿੰਤਾਜਨਕ ਹੈ। ਉਸ ਨੂੰ ਅੰਡਰ ਆਬਜ਼ਰਵੇਸ਼ਨ ਜਿਹੜਾ ਉਹ ਰੱਖਿਆ ਗਿਆ ਹੈ ਬਾਕੀ ਅਸੀਂ ਆਪਣੇ ਕੋਲ ਫਲੂਰਜ਼ ਵਗੈਰਾ ਜਿਹੜੇ ਆ ਉਹ ਲਾ ਦਿੱਤੇ ਗਏ ਨੇ ਉਹਨਾਂ ਨੂੰ ਪ੍ਰੀ ਮੋਡਰੀਸਾ ਦਾ ਜੋ ਵੀ ਹੈ ਉਹ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤੀ ਗਈ ਹੈ ਤੇ ਮੇਰੀ ਉੱਚ ਅਧਿਕਾਰੀਆਂ ਕੋਲਿਆਂ ਮੈਂ ਕਿਹਨੂੰ ਹੀ ਮੰਗ ਹੈ ਵੀ ਉਹ ਪਸ਼ੂਆਂ ਦਾ ਇਲਾਜ ਕਰਨ ਲਈ ਜੋ ਵੀ ਜ਼ਰੂਰੀ ਦਵਾਈਆਂ ਦੀ ਲੋੜ ਹੈ ਉਹ ਕਿਰਪਾ ਕਰਕੇ ਭੇਜਿਆ ਜਾ ਤਾਂ ਜੋ ਅਸੀਂ ਪਸ਼ੂਆਂ ਦਾ ਜਿਹੜਾ ਇਲਾਜ ਹੈ ਉਹ ਆਪਣੇ ਹਿਸਾਬ ਨਾਲ ਕਰ ਸਕੀਏ ਜੀ ਅਸੀਂ ਸਰੇ ਅਗ ਲੱਗ ਗਿਆ ਜਿਹੜਾ ਕੰਕ ਦਾ ਨਾਲ ਹੁੰਦਾ ਉਹਦੇ ਨਾਲ ਇਥੇ ਨੈਟਵਰਕ ਵਾਸੀ ਦੇ ਦੇ ਪਸ਼ੂ ਦਾ ਨੁਕਸਾਨ ਹੋਇਆ ਤੇ ਪਤਾ ਕਰ ਰਹੇ ਆ ਕਿ ਨਾ ਅੱਗ ਕੁਦਰਤੀ ਲੱਗੀ ਜਾਂ ਕਿਸ ਨੇ ਲਾਈ